ਸਾਨੂੰ ਪੌਣੇ ਕੁ ਗਿਆਰਾਂ ਵਜੇ ਦੇ ਕਰੀਬ ਕਾਲ ਆਉਂਦੀ ਹੈ, ਤੇ ਉਹ ਰਿਚੀ ਦੇ ਫੋਨ ਤੋਂ ਹੀ ਆਉਂਦੀ ਹੈ। ਤੇ ਉਹ ਇੱਦਾਂ ਦਾ ਐਕਸੀਡੈਂਟ ਹੋ ਗਿਆ, ਗਲੋਬਲ ਹਸਪੀਟਲ ਲੈ ਕੇ ਗਏ ਨੇ। ਅਸੀਂ ਗਲੋਬਲ ਹਸਪੀਟਲ ਕਰਦੇ ਨੇ, ਉਹ ਕਹਿੰਦੇ ਮੈਨੂੰ ਗਾਂਹ ਰੈਫਰ ਕਰਤਾ, ਹੋਰ ਹਸਪੀਟਲ ਲੈ ਗਏ। ਉਹ ਜਦੋਂ ਉੱਥੇ ਲਗਾਏ ਤਾਂ ਉੱਥੇ ਜਾਂਦਿਆਂ ਨੂੰ ਮਤਲਬ ਡੈਥ ਹੋ ਚੁੱਕੀ ਸੀ ਉਹਨਾਂ ਦੀ।
ਕਾਰਨ ਪਤਾ ਲੱਗਾ ਕਿੱਦਾਂ ਐਕਸੀਡੈਂਟ ਹੋਇਆ, ਰਿਚੀ ਕਿਹਦੇ ਤੇ ਸੀਗੇ ਔਰ?
ਕਾਰਨ ਪਤਾ ਲੱਗਿਆ? ਆਪਣੇ ਘਰੇਲੂ ਗੱਡੀ ਹੀ ਸੀ, ਆਪਣੇ ਫੋਰਚੂਨ ਗੱਡੀ ਤੇ ਸੀਗਾ ਤੇ ਕੋਈ ਐਡਾ ਉਹ ਹੈ ਨਹੀਂਗਾ ਵੀ ਬਹੁਤ ਫਾਸਟ ਸਪੀਡ ਆਪਾਂ ਹਾਈਵੇ ਤੇ ਜਾ ਰਹੇ ਜਾਂ ਕੁਛ, ਜਾਂ ਵੀਹ ਪੱਚੀ ਦੀ ਸਪੀਡ ਤੇ ਉਹ ਗੱਡੀਆਂ ਚੱਲਦੀਆਂ ਨੇ ਉੱਥੇ। ਤਾਂ ਮਤਲਬ ਇਹ ਤਾਂ ਆਪਣੇ ਘਰ ਨੂੰ ਹੀ ਆ ਰਹੇ ਸੀਗੇ, ਮਾਡਲ ਟਾਊਨ ਤੋਂ ਮਾਤਾ ਰਾਣੀ ਚੌਂਕ ਤੋਂ ਪਿੱਛ- ਵਿੱਚ ਗਲੀ ਘਰ ਨੂੰ ਨਿਕਲਦੀ ਆ, ਆਪਾਂ ਉਸ ਰੋਡ ਤੇ ਆ ਰਹੇ ਸੀ। ਉਹ ਗੀਤਾ ਮੰਦਰ ਸਾਈਡ ਉਹਨੇ ਗੱਡੀ ਆਉਂਦੀ ਆ, ਬੱਖੀ ਤੋਂ ਹਿੱਟ ਕਰਦੀ ਆ ਇਹਨਾਂ ਨੂੰ ਲੈਫਟ ਸਾਈਡ ਤੋਂ। ਉਹ ਉਹਦੇ ਹਿੱਟ ਹੋਣ ਨਾਲ ਥੋੜ੍ਹਾ ਇਹਨਾਂ ਦਾ ਬੈਲੈਂਸ ਵਿਗੜਦਾ ਆ ਤੇ ਉਹ ਫਰੰਟ ਤੋਂ ਆ ਰਹੀ ਗੱਡੀ ਗ੍ਰੈਂਡ ਵਿਟਾਰਾ, ਉਹ ਵਿੱਚ ਵੱਜਦੀ ਆ ਤੇ ਉਹ ਇੰਨੀ ਕੁ ਜ਼ੋਰ ਨਾਲ ਵੱਜਦੀ ਆ, ਬਲੂਨ ਖੁੱਲ੍ਹਦੇ ਆ। ਉਹ ਵੱਜ ਕੇ ਦੂਜੇ ਪਾਸੇ ਦੂਜੀ ਸਾਈਡ ਜਾ ਕੇ ਸ਼ਟਰ ਨਾਲ ਟਕਰਾ ਜਾਂਦੀ ਆ, ਇੱਕ ਦੋ ਗੱਡੀਆਂ ਨਾਲ ਹੋਰ ਵੀ ਟਕਰਾਉਂਦੀ ਆ। ਮਤਲਬ ਕਿ ਜੇ ਕਈ ਰਿਚੀ ਦੀ ਸਪੀਡ ਸੀ ਜਾਂ ਕੁਛ, ਰਿਚੀ ਤਾਂ ਉੱਥੇ ਦੀ ਉੱਥੇ ਗੱਡੀ ਖੜੀ ਆ, ਕੁਛ ਉਹਨੂੰ ਮਤਲਬ ਇਹ ਨਹੀਂ ਹੈਗਾ ਵੀ ਬਹੁਤ ਕਿਸੇ ਨੂੰ ਧੱਕਾ ਮਾਰੀ ਆ, ਉਹ ਲੈ ਗਿਆ ਕਿਸੇ ਨੂੰ ਧੱਕਾ ਲਾ ਕੇ।
ਹਾਦਸਾ ਹੋਇਆ ਇੱਥੇ, ਤੁਸੀਂ ਕਿੱਥੇ ਖੜੇ ਸੀਗੇ ਸਰ?
ਭਾਜੀ, ਮੈਂ ਇੱਥੇ ਹੀ ਖੜਾ ਸੀ ਆ ਰੇਲਿੰਗ ਦੇ ਨਾਲ ਗੱਡੀ ਦੇ।
ਅੱਛਾ ਜੀ।
ਤੇ ਇਹ ਗੱਡੀ ਉਧਰੋਂ ਬਹੁਤ ਜ਼ਿਆਦਾ ਤੇਜ਼ ਆਈ ਆ।
ਕਿਹੜੇ ਵਾਲੀ?
ਇਹ ਵਾਲੀ।
ਗ੍ਰੈਂਡ ਵਿਟਾਰਾ ਉਧਰ ਦੇਖੋ।
ਇਹਨੇ ਮੈਨੂੰ ਚੱਕ ਕੇ ਉਹ ਸ਼ਟਰ ਦੇ ਨਾਲ ਮਾਰਿਆ ਐਡੀ ਦੂਰ।
ਤੁਸੀਂ ਕਿਹੜੀ ਜਗ੍ਹਾ ਦੇ ਰਹਿਣ ਵਾਲੇ ਹੋ?
ਮੇਰਾ ਪਿੰਡ ਮਾਨਕਾ ਘੁੰਮਣਾ ਆ।
ਤੁਸੀਂ ਇੱਥੇ ਆਪਣੇ ਮਤਲਬ ਕਿ ਸ਼ਾਪਿੰਗ ਵਗੈਰਾ?
ਮੈਂ ਸਵਾਰੀ ਲੈ ਕੇ ਆਇਆ ਸੀ, ਮੇਰੀ ਗੱਡੀ ਆ ਪਾਰਕਿੰਗ 'ਚ ਖੜੀ ਸੀ ਇੱਥੇ, ਟੈਕਸੀ ਮੇਰੀ ਆ ਖੜੀ ਆ,
ਕਿਹੜੀ ਗੱਡੀ ਹੈ ਤੁਹਾਡੀ?
ਆਰਟੀਗਾ ਗੱਡੀ ਆ ਜਿਹੜੀ, ਜਿਹਦੇ ਇਹਦੇ ਵਿੱਚ ਵੀ ਨੁਕਸਾਨ ਹੋਇਆ ਇਹ ਗੱਡੀ ਦੇ।
ਆਰਟੀਗਾ। ਆਰਟੀਗਾ ਮੇਰੀ ਗੱਡੀ ਵੀ ਭੰਨੀ ਆ ਤੇ ਮੈਨੂੰ ਯਾਨੀ ਕਿ ਪਤਾ ਨਹੀਂ ਮੈਂ ਕਿਹੜੇ ਹਿਸਾਬ ਨਾਲ ਬਚ ਗਿਆ, ਰੱਬ ਨੇ ਰੱਖ ਲਿਆ, ਨਹੀਂ ਤਾਂ ਬਚਣਾ ਮੈਂ ਹੈ ਨਹੀਂ ਸੀ। ਮੈਨੂੰ ਇੱਥੋਂ ਲਿਜਾ ਕੇ ਉਹ ਸ਼ਟਰ 'ਚ ਮਾਰਿਆ ਜਾ ਕੇ ਬੰਦੇ ਗੱਡੀ ਨੇ ਇਸ ਨੇ।
ਮਤਲਬ ਸੱਟ ਪੇਟ ਤਾਂ ਨਹੀਂ ਲੱਗੀ, ਤੁਹਾਡਾ ਬਚਾਅ ਹੋ ਗਿਆ?
ਲੱਗੀ ਆ, ਚਲੋ ਗੁੱਝੀਆਂ ਲੱਗੀਆਂ, ਉੱਦਾਂ ਬਚਾ ਆਇਆ ਮੇਰਾ।
ਤੇ ਜਿਹੜੇ ਬੰਦੇ ਸੀਗੇ ਗੱਡੀ ਦੇ ਵਿੱਚ, ਇਹਨਾਂ ਦਾ ਪਤਾ ਕੁਛ ਲੈ ਕੇ ਕਿੱਥੇ?
ਇਹਨਾਂ ਨੂੰ ਕੁਛ ਨਹੀਂ ਹੋਇਆ, ਇਹਦੇ ਬਾਂਹ ਤੇ ਮਾੜੀ ਜਿਹੀ ਸੱਟ ਲੱਗੀ ਉਹ ਮੇਰੇ ਕੋਲ ਵੀਡੀਓ ਬਣੀਆਂ ਪਈਆਂ ਆ।
ਅੱਛਾ ਜੀ।
ਤੇ ਬਾਕੀ ਕਿਹ 'ਚ ਵੱਜਿਆ, ਕਿੱਦਾਂ ਆਇਆ, ਉਹ ਤਾਂ ਕੈਮਰੇ ਦੱਸਣਗੇ। ਜਾਣੀ ਕਿ ਇਹ ਜਦੋਂ ਮੇਰੇ 'ਚ ਵੱਜਿਆ, ਮੈਨੂੰ ਤਾਂ ਇਹੀ ਗੱਡੀ ਦਾ ਪਤਾ।
ਤੇ ਜਿਹੜੀ ਫੋਰਚੂਨਰ ਗੱਡੀ ਇੱਥੇ ਖੜੀ ਹੋਈ ਹੈ?
ਉਹਦਾ ਨਹੀਂ ਮੈਨੂੰ ਪਤਾ ਇਹ 'ਚ ਕੌਣ ਵੱਜਾ, ਕਿੱਦਾਂ ਹੋਈ ਆ, ਮੈਨੂੰ ਤਾਂ ਇਹੀ ਗੱਡੀ ਦਿਸੀ ਮੇਰੇ 'ਚ ਵੱਜਦੀ ਜਦੋਂ ਆਈ ਆ ਸਿੱਧੀ।
ਅੱਛਾ, ਮਤਲਬ ਇਹ ਗੱਡੀ ਨੇ।
ਮੇਰਾ ਧਿਆਨ ਇੱਥੇ ਥੱਲੇ, ਮੈਂ ਤਾਂ ਉੱਦਾਂ ਖੜਾ ਸੀ, ਫਿਰ ਮੈਂ ਫੋਨ ਫੋਨ 'ਤੇ ਆਪਣੇ ਜਿੱਦਾਂ ਬੰਦਾ ਨੋਰਮਲ ਖੜਾ ਹੀ ਹੁੰਦਾ, ਫਿਰ ਸਾਈਡ 'ਤੇ ਖੜਾ ਆ, ਮੈਨੂੰ ਕਿਹੜਾ ਕੋਈ ਟੈਨਸ਼ਨ ਆ ਕਿ ਖਤਰਾ ਕੋਈ।
ਅੱਛਾ ਜੀ।
ਫਿਰ ਮੰਨ ਲਓ ਉਹ ਤਾਂ ਅਚਾਨਕ ਹੀ ਗੱਡੀ ਆਈ ਆ, ਫਿਰ ਮੈਨੂੰ ਪਤਾ ਹੀ ਨਹੀਂ ਲੱਗਾ ਕੁਛ ਵੀ ਕੀ ਹੋਇਆ ਮੇਰੇ ਨਾਲ।
ਆਹ ਸੜਕ ਤੋਂ ਦਸ ਫੁੱਟ ਉਰੇ।
ਤੇ ਮਤਲਬ ਕਿ ਤੁਹਾਨੂੰ ਨਹੀਂ ਪਤਾ ਲੱਗਿਆ, ਤੁਸੀਂ ਆਪਣੇ ਧਿਆਨ ਦੇ ਨਾਲ ਸੀ ਤੁਹਾਨੂੰ?
ਮੈਨੂੰ ਸਿਰਫ ਗੱਡੀ ਦਿਸੀ ਆ ਜਦੋਂ ਆਉਂਦੀ ਮੇਰੇ ਵੱਲ ਨੂੰ, ਫਿਰ ਮੈਂ ਧਿਆਨ ਕੀਤਾ ਇਹਦੇ ਵੱਲ ਨੂੰ, ਤਾਂ ਮੈਨੂੰ ਤਾਂ ਗੱਡੀ ਨੇ ਜਾ ਕੇ ਉਹ ਸ਼ਟਰ ਦੇ ਨਾਲ ਹੀ ਮਾਰਿਆ।
ਹਾਂਜੀ ਸਰ, ਕੀ ਨਾਮ ਆਪਣਾ?
ਅ, ਸਤਿ ਸ਼੍ਰੀ ਅਕਾਲ, ਮੈਂ ਰਾਏ ਜੁਝਾਰ, ਪੰਜਾਬੀ ਫੋਕ ਸਿੰਗਰ, ਔਰ ਸਰਦਾਰ ਮਹਿੰਦਰ ਸਿੰਘ ਕੇਪੀ, ਜੋ ਕਿ ਅਕਾਲੀ ਦਲ ਦੇ ਅ, ਨੁਮਾਇੰਦੇ ਨੇ, ਉਹਨਾਂ ਦੇ ਬੇਟੇ ਰਿਚੀ ਕੇਪੀ, ਜਿਨ੍ਹਾਂ ਦਾ ਅੱਜ ਡੈਥ ਹੋ ਚੁੱਕੀ ਹੈ ਐਕਸੀਡੈਂਟ ਦੇ ਕਾਰਨ। ਔਰ ਇਹ ਇਹ ਮਾਡਲ ਟਾਊਨ ਦੇ ਵਿੱਚ ਘਟਨਾ ਵਾਪਰੀ ਹੈ ਜੀ।
ਸਰ, ਕਿੱਥੇ ਐਕਸੀਡੈਂਟ ਹੋਇਆ ਹੈਗਾ? ਕਿੱਥੇ ਘਟਨਾ ਵਾਪਰੀ ਹੈ ਵਾਲੀ?
ਐਕਸੀਡੈਂਟ ਹੋਣ ਦੇ ਕਾਰਨ ਉਹਨਾਂ ਦੀ ਜਿਹੜੀ ਗਰਦਨ ਦੀ ਅ, ਹੁੰਦੇ ਮਣਕੇ ਉਹ ਟੁੱਟ ਗਏ। ਉਹਦੇ ਟੁੱਟਣ ਦੇ ਕਾਰਨ ਉਹਨਾਂ ਦਾ ਸਾਹ ਰੁਕਣ ਜਾਂ ਕਹਿ ਲਓ ਵੀ ਹਾਰਟ ਬ੍ਰੇਕ ਹੋ ਗਿਆ ਜਾਂ ਹਾਰਟ ਰੁਕ ਗਿਆ, ਉਸ ਕਰਕੇ ਇਹ ਸਾਰਾ ਹੈਪਨ ਹੋ ਗਿਆ ਜੀ।
ਬੜੀ ਮਾੜੀ ਦੁਰਘਟਨਾ ਹੋਈ ਹੈ। ਸਰਦਾਰ ਮਹਿੰਦਰ ਸਿੰਘ ਕੇਪੀ ਜੀ ਦੇ ਬੇਟੇ ਰਿਚੀ ਕੇਪੀ ਜੀ, ਅਹ ਉਹਨਾਂ ਦੀ ਮੌਤ ਹੋਈ ਹੈ ਔਰ ਪਰਿਵਾਰ ਨੂੰ ਬੜਾ ਵੱਡਾ ਝਟਕਾ ਲੱਗਾ ਔਰ ਇੱਕ ਅਚਾਨਕ ਹੀ ਐਡਾ ਵੱਡਾ ਹਾਦਸਾ ਇਸ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਜਿਹੜਾ ਟੁੱਟ- ਡਿੱਗਿਆ ਹੋਇਆ, ਬਹੁਤ ਮੰਦਭਾਗਾ ਹੈ। ਇਸ ਮਾੜੇ ਅਹ, ਸਮੇਂ ਦੇ ਵਿੱਚ ਅਹ, ਦੁੱਖ ਦੀ ਘੜੀ ਹੈ ਔਰ ਅਸੀਂ ਇਸ ਵੇਲੇ ਇਹਨਾਂ ਕੋਲ ਘਰ ਆਏ ਹਾਂ ਅਹ, ਅਫਸੋਸ ਲਈ। ਬਹੁਤ ਮਾੜੀ ਘਟਨਾ।